ਸਾਰਿਆਂ ਦਾ ਧੰਨਵਾਦ ਕਰਾਂ ਮੇਰੇ ਕੋਲੇ ਸ਼ਬਦ ਵੀ ਨਹੀਂ ਹੈ ਸ਼ਾਇਦ ਕਿਉਂਕਿ ਮੈਨੂੰ ਤਾਂ ਪਹਿਲੀ ਯਕੀਨ ਸੀ ਮੈਂ ਤਾਂ ਤੁਹਾਡੇ ਵਿੱਚ ਜੰਮਿਆ ਪਲਿਆ ਮੇਰੀ ਤਾਂ ਸੁਰਤੀ ਤੁਹਾਡੇ ਘਰਾਂ ਵਿੱਚ ਸੰਭਰੀ ਹੈ ਇੱਥੇ ਵਜੀਰੇ ਵਰਗੇ ਫਿਰਦੇ ਹੋਗੇ ਸਾਡੇ ਕੋਲੇ ਇੱਕੋ ਹੀ ਪੁਰਾਣੇ ਕੱਪੜੇ ਕਿਹਦੇ ਜੁੱਲੀ ਹੁੰਦੀ ਹੋ ਦੋਨੇ ਭਰਾਵਾਂ ਕੋਲੇ ਯਾਨੀ ਮੇਰਾ ਜੀਵਨ ਪੰਥਰ ਤਾਂ ਤੁਹਾਡੇ ਨਾਲ ਤੁਹਾਡੇ ਵਿੱਚ ਉਜੜਿਆ ਹੁਣ ਤੱਕ ਠੀਕ ਹੈ ਸਿੱਧੂ ਆਉਣ ਤੋਂ ਮੰਗਰੋ ਕੁਝ ਪਰਿਵਾਰ ਨੇ ਰੁਘੇਵੇਂ ਬਦਲੇ ਕੰਮ ਬਦਲੇ ਮੋੜੀ ਹੋਰ ਦੁਨੀਆ ਦੇ ਵਿੱਚ ਗਏ ਪਰੰਤੂ ਉਹ ਆਪਾਂ ਨੂੰ ਰਾਸ ਨਹੀਂ ਆਇਆ ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਦਿਲ ਦੀਆਂ ਸਾਂਝੀਆਂ ਕਰਨੀਆਂ ਕਿ ਤੁਸੀਂ ਬੜੇ ਫੋਲੇ ਹੋ ਕਿਉਂਕਿ ਆਪਣਾ ਆਪਣੇ ਮਨ ਚ ਉਹਨੀਆਂ ਵੱਡੀਆਂ ਬੇਈਮਾਨੀਆਂ ਨਹੀਂ ਹੁੰਦੀਆਂ ਜਿੰਦੀਆਂ ਵੱਡੇ ਲੋਕਾਂ ਦੇ ਮਨ ਦੇ ਵਿੱਚ ਹੁੰਦੀਆਂ ਤਾਂ ਤੁਸੀਂ ਅੰਦਾਜ਼ਾ ਸਹੀ ਦੀ ਲਾ ਲਿਓ ਵੀ ਇੱਕ ਮਸੂਮ ਦੇ ਜਨਮ ਦੇ ਉੱਤੇ ਹੀ ਕਿੰਨਾ ਵਾਪਰੋਲਾ ਮਚਿਆ ਹੈ ਨਾ ਐਡੀ ਕੋ ਗੱਲ ਨਹੀਂ ਸੀ ਪਰ ਤੁਸੀਂ ਇਹਨੂੰ ਇਕੱਲਾ ਸਿੱਧੂ ਦੇ ਜਨਮ ਦੇ ਨਾਲ ਵਿਵਾਦ ਬਣਾ ਜੋੜ ਕੇ ਦੇਖੋ ਇਹ ਬਹੁਤ ਵੱਡੀ ਗੱਲ ਹੈ ਕਿਸੇ ਬੱਚੇ ਦੇ ਜਨਮ ਦੇ ਉੱਤੇ ਦੇਖੋ ਇੰਨੀ ਕਿਸੇ ਨੂੰ ਤਕਲੀਫ ਹੁੰਦੀ ਹੈ ਤਾਂ ਇਹ ਬਹੁਤ ਵੱਡੀ ਗੱਲ ਹੈ ਜਦੋਂ ਦਾ ਮੁਲਕ ਯਾਦ ਹੋਇਆ ਸ਼ਾਇਦ ਤੁਸੀਂ ਅੱਜ ਤੱਕ ਇਹੋ ਜਿਹਾ ਲੈਟਰ ਕਿਸੇ ਨੂੰ ਕੱਢਿਆ ਨਹੀਂ ਗਿਆ ਹੁਣ ਅੱਜ ਤੱਕ ਕਿਉਂਕਿ ਸਾਡੇ ਮੁਲਕ ਦੇ ਕਾਨੂੰਨ ਮਾਰਨ ਵਾਸਤੇ ਤਾਂ ਹੈਗੇ ਆ ਕਿਸ ਨੂੰ ਜ਼ਿੰਦਗੀ ਦੇਣ ਵਾਸਤੇ ਕਾਨੂੰਨ ਬਹੁਤ ਕੱਟੇ ਤੇ ਜੇ ਕੋਈ ਜ਼ਿੰਦਗੀ ਇਸ ਤਰ੍ਹਾਂ ਅਕਾਲ ਪੁਰਖ ਦੀ ਰਹਿਮਤ ਹੁੰਦੀ ਹੈ ਕੋਈ ਜੀਵਨ ਧੜਕਦਾ ਹੈ ਦੁਆਰਾ ਤਾਂ ਉਹਤੇ ਵੀ ਕਿੰਤੂ ਪਰੰਤੂ ਹੁੰਦਾ ਦਾ ਔਰ ਤੁਹਾਡੇ ਸਾਹਮਣੇ ਹੋਇਆ ਸਾਰੀ ਇਸ ਗੱਲ ਦਾ ਜਦ ਕਿ ਆਪਾਂ ਇਸ ਗੱਲ ਨੂੰ ਪੂਰਾ ਵਿਸ਼ਵਾਸ ਵੀ ਦਿਵਾਇਆ ਕਿ ਅਸੀਂ ਕਿਤੇ ਵੀ ਗਲਤ ਨਹੀਂ ਹੈ ਅਸੀਂ ਸਾਰੀ ਕਾਨੂੰਨ ਦੇ ਘੇਰੇ ਦੇ ਵਿੱਚ ਦਾਇਰੇ ਦੇ ਵਿੱਚ ਕਾਨੂੰਨ ਦਾ ਸਤਿਕਾਰ ਕਰਦੇ ਹੋਏ ਸਾਰਾ ਪ੍ਰੋਸੈਸ ਸਿਰੇ ਲਾਇਆ ਹੈ ਔਰ ਅਸੀਂ ਬੜੇ ਚਿਰ ਤੋਂ ਇਸ ਮਾਮਲੇ ਦੇ ਵਿੱਚ ਲੱਗੇ ਹੋਏ ਸੀ ਪਰੰਤੂ ਫਿਰ ਵੀ ਤੁਹਾਨੂੰ ਨਾਲ ਮੈਂ ਇਹ ਗੱਲ ਕਿਉਂ ਸ਼ੇਅਰ ਕਰ ਰਿਹਾ ਇਹਦਾ ਮਤਲਬ ਇਹ ਹੈ ਕਿ ਆਪਾਂ ਇੱਕ ਨਗਰ ਦੇ ਆਪਾਂ ਇੱਕ ਦੰਦ ਦੀ ਟੁੱਕੀ ਖਾਣ ਵਾਲੇ ਲੋਕ ਆ ਔਰ ਆਪਣੇ ਚ ਦੁਵਾਰੇ ਕੋਈ ਕੇਕੜਾ ਪੈਦਾ ਨਾ ਹੋਵੇ ਤੁਸੀਂ ਲਾਲਟ ਰਹਿਣਾ ਇਸ ਗੱਲ ਦੇ ਉੱਤੇ ਕਈ ਵਾਰੀ ਸਾਡਾ ਰਿਸ਼ਤੇਦਾਰ ਵੀ ਸਾਡੇ ਕੋਲ ਆਉਂਦਾ ਹੈ ਉਹ ਬੰਦਾ ਹਰ ਇੱਕ ਬੰਦੇ ਨੂੰ ਇਸ ਤੰਗ ਨਾਲ ਦੇਖਣਾ ਭਾਈ ਜੀ ਤੂੰ ਮੈਨੂੰ ਮਿਲਣਾ ਹੈ ਮੇਰਾ ਭਾਂਜਾ ਹੈ ਮੇਰਾ ਭਤੀਜਾ ਹੈ ਤਾਂ ਉਸ ਤਰੀਕੇ ਨਾਲ ਹੀ ਇੱਥੇ ਆ ਕਈ ਵਾਰੀ ਆਪਣੀ ਮਾਨਸਿਕਤਾ ਦਾ ਭੋਲੀ ਭਾਲੀ ਦਾ ਲੋਕ ਫਾਇਦਾ ਉਠਾ ਜਾਂਦੇ ਆ ਜਿਵੇਂ ਕਿ ਤੁਸੀਂ ਪਹਿਲਾਂ ਵੇਖਿਆ ਹਾਂਜੀ ਠੀਕ ਕਿਉਂਕਿ ਤੁਹਾਡੇ ਤੇ ਵਿਸ਼ਵਾਸ ਕਰਨਾ ਮੇਰੀ ਮਜਬੂਰੀ ਹੈ ਤੁਸੀਂ ਮੇਰੇ ਭੈਣ ਭਾਈ ਹੋ ਮੇਰੇ ਤੁਸੀਂ ਆਪਣੇ ਹੋ ਔਰ ਤੁਹਾਡੀ ਯਾਰ ਕੋਈ ਹੋਰ ਲੈ ਜੇ ਇਸ ਗੱਲ ਤੇ ਤੁਸੀਂ ਹਮੇਸ਼ਾ ਧਿਆਨ ਦੇਣਾ ਪਾਪਾ ਇਹਨਾਂ ਬਹੁਤ ਵੱਡਾ ਨੁਕਸਾਨ ਖਾ ਚੁੱਕੇ ਆ ਇਸ ਗੱਲ ਦੇ ਵਿੱਚ ਕਿਤੇ ਵੀ ਤੁਸੀਂ ਖੇਤ ਬੰਨੇ ਬਾਹਰ ਡਿਊਟੀਆਂ ਤੇ ਕਿਤੇ ਸਫਰ ਕਰਦੇ ਹੋ ਕਿਤੇ ਵੀ ਤੁਹਾਨੂੰ ਭਿੰਨਕ ਲੱਗਦੀ ਹੈ ਅਕਾਲਪੁਰਖ ਦੇਣ ਵਾਲਾ ਸਮਰਨ ਵਾਲੇ ਤੁਸੀਂ ਹੋ ਉਹ ਥੋੜਾ ਬੱਚਾ ਸਾਡੀਆਂ ਵੀ ਮਨਿਆਦਾਂ ਸਾਲਾਂ ਦੀਆਂ ਹੀ ਨੇ ਕਿਉਂਕਿ ਆਖਰ ਨੂੰ ਏਜ ਦਾ ਕੋਈ ਨਾ ਕੋਈ ਪੜਾ ਹੁੰਦਾ ਪਰੰਤੂ ਆ ਜਿਹੜੇ ਮੇਰੇ ਬੱਚੇ ਛੋਟੇ ਬੱਚੇ ਖੜੇ ਆਏ ਪੈੜ ਪਾਈਆਂ ਨੇ ਕਾਫੀ ਲੰਬੀ ਜ਼ਿੰਦਗੀ ਇਸ ਨਗਰ ਦੇ ਵਿੱਚ ਗੁਜ਼ਾਰਨੀ ਹੈ ਤਾਂ ਸਾਰਿਆਂ ਨੇ ਮਿਲ ਜੁਲ ਕੇ ਜਿਵੇਂ ਆਪਾਂ ਪਹਿਲਾਂ ਇੱਕ ਭਾਈਚਾਰੇ ਦੇ ਮੁਤਾਬਕ ਸਾਰੇ ਰਹਿੰਦੇ ਆ ਚਾਹ ਤੁਹਾਡੇ ਅੱਜ ਦੇ ਇਸ ਪ੍ਰੋਗਰਾਮ ਤੋਂ ਉਹਨਾਂ ਬੁਲਾ ਰਹੇ ਜਿਹੜੇ ਕੁਛ ਆ ਫੇਸਬੁੱਕ ਦੇ ਉੱਤੇ ਸਾਡੇ ਚ ਨਫ਼ਰਤ ਫਲਾਉਣ ਵਾਲੀਆਂ ਆਵਾਜ਼ਾਂ ਵੀ ਕੁਝ ਵਿਚੋਂ ਆਉਣੀਆਂ ਨੇ ਵੀ ਮੈਨੂੰ ਅਸੀਂ ਉਹ ਦੱਸ ਸਕਦੇ ਆਂ ਵੀ ਆ ਸਾਡਾ ਵੇੜਾ ਮੈਂ ਤਾਂ ਵੇੜਾ ਵੀ ਨਹੀਂ ਕਹਿ ਕੇ ਰੋਣੀ ਮੇਰਾ ਪਰਿਵਾਰ ਹੈ ਔਰ ਅਸੀਂ ਪਰਿਵਾਰ ਬਣਾ ਕੇ ਅੱਜ ਤੱਕ ਰਹੇ ਆਂ ਤੇ ਕੋਈ ਸਾਡੇ ਦੇ ਵਿੱਚ ਕੋਈ ਇੱਕ ਪਿੰਨ ਪੁਆਇੰਟ ਕੱਢ ਕੇ ਦਿਖਾਵੇ ਵੀ ਸਾਡੇ 'ਚ ਕੋਈ ਫਰਕ ਹੈ। ਇਹ ਸਾਡੇ ਭਰਾ ਵੀ ਹੈ, ਸਾਡੇ ਚਾਚੇ, ਤਾਏ ਸਾਰੇ ਜੋ ਅਸੀਂ ਆਪਦੇ ਪਰਿਵਾਰ ਦੇ ਮਤਲਬ ਉਹੀ ਰਿਸ਼ਤੇ ਸਾਡੇ ਇਹਨਾਂ ਲੋਕਾਂ ਨਾਲ। ਤਾਂ ਅਸੀਂ ਸਾਰਿਆਂ ਨੂੰ ਇਸ ਗੱਲ ਦੀ ਮਿਸਾਲ ਦੇ ਸਕਦੇ ਹਾਂ ਵੀ ਜਿੰਦਾ ਭਾਈਚਾਰਾ ਸਾਡੇ ਨਗਰ ਦਾ ਹੈ। ਮੇਰਾ ਖਿਆਲ ਹੈ ਕਿ ਤੇ ਨਹੀਂ ਹੋਣਾ ਕਿਉਂਕਿ ਅਸੀਂ ਸਾਰੇ ਹੀ ਤੁਰੋਂ ਪਿਛਲੇ ਪਿੰਡਾਂ ਤੋਂ ਵੱਸਦੇ 200 ਸਾਲ ਸਾਡੇ ਨਗਰ ਵੱਜੇ ਨੂੰ ਹੋ ਗਿਆ। ਤਾਂ ਸਾਡੇ 'ਚ ਕਦੇ ਵੀ ਇਸ ਤਰ੍ਹਾਂ ਦੀ ਕੋਈ ਲਕੀਰ ਨਹੀਂ ਖਿੱਚ ਸਕਿਆ ਵੀ ਕਦੇ ਕੋਈ ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ ਹੋਵੇ ਕਿਸੇ ਨੇ ਅਸੀਂ ਹਮੇਸ਼ਾ ਹੀ ਦੁੱਖ ਦੇ ਖੁਸ਼ੀ ਗਮੀ ਦੇ ਉੱਤੇ ਆਪਣੇ ਪਰਿਵਾਰ ਬਹੁ ਇਕੱਠੇ ਹੋਏ ਆਂ ਔਰ ਤੁਸੀਂ ਅੱਜ ਅਕਾਲਪੁਰਖ ਦੀ ਉਸ ਰਹਿਮਤ ਦਾ ਛੋਟੇ ਸਿੱਧੂ ਦਾ ਜਿਸ ਤੰਗ ਨਾਲ ਤੁਸੀਂ ਸਤਕਾਰ ਕੀਤਾ ਤਾਂ ਮੇਰਾ ਖਿਆਲ ਹੈ ਮੀਡੀਆ ਦੇ ਜ਼ਰੀਏ ਸਾਰੇ ਸੰਸਾਰ ਨੂੰ ਪਤਾ ਲੱਗ ਗਿਆ ਹੋਊਗਾ ਵੀ ਸਿੱਧੂ ਨੂੰ ਅਸੀਂ ਕਿਵੇਂ ਜਨਮ ਦੇਣ ਆਲੇ ਆ ਬੱਚਾ ਥੋੜਾ ਵੀ ਉਹ ਨਹੀਂ ਆਉਂਦਾ ਔਰ ਤੁਹਾਡਾ ਵੀ ਹੱਕ ਹੁੰਦਾ ਹੋਣੀ ਹੈ ਤਾਂ ਤੁਸੀਂ ਅੱਜ ਇਹ ਗੱਲ ਨੂੰ ਸਾਬਤ ਕੀਤਾ ਹੈ ਮੇਰੇ ਕੋਲ ਸ਼ਬਦ ਨਹੀਂ ਮੈਂ ਤੁਹਾਡਾ ਕਿਹੜੇ ਸ਼ਬਦਾਂ ਦੇ ਨਾਲ ਸ਼ੁਕਰੀਆ ਦਾ ਕਰਾਂ ਮੇਰਾ ਮਨ ਮੇਰਾ ਗਲ ਪਰ ਆਉਂਦਾ ਜਦੋਂ ਮੈਂ ਤੁਹਾਨੂੰ ਔਰ ਸਾਡੇ ਮਨਾਂ ਦੇ ਵਿੱਚ ਇੰਨੀ ਜ਼ਿਆਦਾ ਤੰਗ ਸੀ ਉਸ ਬੱਚੇ ਨੂੰ ਤੁਸੀਂ ਉਡੀਕ ਰਹੇ ਸੀ ਬੇਸਬਰੀ ਨਾਲ ਵੀ ਉਹ ਹਵੇਲੀ ਹੈ ਜਿਹੜੀ ਉਹ ਜਿਹੜੀ ਅੱਜ ਤੱਕ ਭਾਂ ਭਾਂ ਕਰਦੀ ਹੈ ਉਹਦੇ ਵਿੱਚ ਕੁਛ ਨਾ ਕੁਛ ਸਾਡਾ ਕੋਈ ਨਮਾਇਦਾ ਉੱਥੇ ਆਵੇ ਸਾਡਾ ਕੋਈ ਬੱਚਾ ਉੱਥੇ ਵਸੇ ਆ ਕੇ ਤਾਂ ਤੁਹਾਡੀਆਂ ਸਾਰੀਆਂ ਨੀਆਂ ਜਿਹੜੀਆਂ ਦੁਆਵਾਂ ਉਹ ਅਕਾਲ ਪੁਰਖ ਦੇ ਦਰ ਤੇ ਮਨਜ਼ੂਰ ਹੋਈਆਂ ਤਾਂ ਆਪਾਂ ਜਾਦੇ ਹੋ ਹੱਲਾ ਕਰਨ ਤੋਂ ਇਲਾਵਾ ਆਪਾਂ ਸ਼ੁਕਰਾਨਾ ਕਰਨਾ ਸਾਰਿਆਂ ਨੇ ਕਿਤੇ ਕਿਉਂਕਿ ਜਿਹੜੀ ਸਾਡੀ ਖੁਸ਼ੀ ਕਿਸੇ ਨੂੰ ਚੁਭ ਵੀ ਸਕਦੀ ਹੈ ਇਸ ਗੱਲ ਦਾ ਧਿਆਨ ਰੱਖਣਾ ਹੈ ਆਪਾਂ ਜੇ ਧੰਨਵਾਦ ਕਰੀਏ ਜਿਆਦਾ ਤੋਂ ਜਿਆਦਾ ਅਕਾਲ ਪੁਰਖ ਦਾ ਤੇ ਨਹੀਂ ਸੰਭਵ ਨਹੀਂ ਹੁੰਦਾ ਬੰਦਾ 60 ਦੇ ਨੇੜੇ ਲੱਗ ਕੇ ਕਦੇ ਕੋਈ ਐਦਾਂ ਨਹੀਂ ਹੋ ਇਹ ਇੱਕ ਅਕਾਲ ਪੁਰਖ ਨੇ ਵਿਸ਼ੇਸ਼ ਹੀ ਮਤਲਬ ਮੇਰਾ ਖਿਆਲ ਹੈ ਮਰਾਇ ਨੇ ਵੀ ਇਸ ਗੱਲ ਨੂੰ ਸਵੀਕਾਰ ਨਹੀਂ ਕੀਤਾ ਹੋਣਾ ਵੀ ਸਿੱਧੂ ਦੀ ਜਿਹੜੀ ਇਹਨੇ ਬੇਵਕਤੀ ਮੌਤ ਕੀਤੀ ਉਹਦੇ ਮਾਲਕ ਵੀ ਨਰਾਜ਼ ਹੋਣਗੇ ਤਾਂ ਇਸੇ ਕਰਕੇ ਉਹਨਾਂ ਨੇ ਦੁਬਾਰੇ ਆਪ ਨੂੰ ਇਸ ਕਾਬਲ ਕੀਤਾ ਕਿ ਆਪਾਂ ਬਸ ਜਾਣੇ ਵਿੱਚ ਹੋਏ ਤਾਂ ਤੁਹਾਡਾ ਸਾਰਿਆਂ ਦਾ ਇਹਨਾਂ ਵਧੀਆ ਪ੍ਰੋਗਰਾਮ ਰੱਖਣ ਤੇ ਮੈਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ